ਪੰਜਾਬ ਦੀ ਇੰਡਸਟਰੀ ਅਤੇ ਮਸ਼ਹੂਰ ਗਾਇਕ ਮਾਸਟਰ ਸਲੀਮ ਨੂੰ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਉਹਨਾਂ ਦੇ ਪਿਤਾ ਉਸਤਾਦ ਪੂਰਨ ਸ਼ਾਹ ਕੋਟੀ ਦਾ ਦੇਹਾਂਤ ਹੋ ਗਿਆ ਹੈ। ਸੋ ਘਰ ਦੇ ਵਿੱਚ ਗਮਗੀਨ ਮਾਹੌਲ ਹੈ। ਵੱਡੇ ਵੱਡੇ ਕਲਾਕਾਰ ਔਰ ਇੰਡਸਟਰੀ ਦੇ ਦਿੱਗਜ ਘਰ ਦੇ ਵਿੱਚ ਪਹੁੰਚ ਰਹੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਉੱਥੇ ਹੀ ਪੁਰਾਣੇ ਸਾਥੀ ਜਿਹੜੇ ਨੇ ਉਹ ਪੂਰਨ ਸ਼ਾਹ ਕੋਟੀ ਜੀ ਦੇ, ਹੰਸਰਾਜ ਹੰਸ ਜੀ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਘਰ ਦੇ ਵਿੱਚ ਪਹੁੰਚੇ ਨੇ। ਸੋ ਪਾਰਥਿਵ ਸਰੀਰ ਜਿਹੜਾ ਹੈ ਉਹ ਸ਼ਾਹ ਕੋਟੀ ਜੀ ਦਾ ਰੱਖਿਆ ਗਿਆ ਹੈ ਔਰ ਸੰਸਕਾਰ ਦੀ ਜਿਹੜੀ ਹੈ ਉਹ ਵੇਟ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਕਈ ਰਿਸ਼ਤੇਦਾਰਾਂ ਦੀ ਵੇਟ ਕੀਤੀ ਜਾ ਰਹੀ ਹੈ ਔਰ ਜਿਹੜਾ ਗਮਗੀਨ ਮਾਹੌਲ ਜਿਹੜਾ ਹੈ ਉਹ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇੱਕ ਵੱਡਾ ਝਟਕਾ ਪੰਜਾਬੀ ਇੰਡਸਟਰੀ ਨੂੰ, ਸੰਗੀਤ ਇੰਡਸਟਰੀ ਨੂੰ ਲੱਗਿਆ ਹੈ, ਕਿਉਂਕਿ ਇੱਕ ਪੁਰਾਣਾ ਨਾਮ ਔਰ ਮਸ਼ਹੂਰ ਨਾਮ ਹੈ ਪੂਰਨ ਚੰਦ ਸ਼ਾਹ ਕੋਟੀ ਜੀ। ਦੱਸ ਦਈਏ ਕਿ ਪੂਰਨ ਸ਼ਾਹ ਕੋਟੀ ਜੀ ਇੱਕ ਦਿੱਗਜ ਸੰਗੀਤਕਾਰ ਸੀਗੇ ਔਰ ਉਹਨਾਂ ਨੇ ਵੱਡੇ ਸਿਤਾਰਿਆਂ ਦੇ ਨਾਲ ਜਿਹੜਾ ਹੈ ਉਹ ਸਟੇਜ ਸਾਂਝੀ ਕੀਤੀ ਹੋਈ ਸੀ। ਅਤੇ ਜੋ ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਹੈ, ਵੱਡਾ ਝਟਕਾ ਜਿਹੜਾ ਦੁੱਖ ਹੈ ਪਰਿਵਾਰ ਨੂੰ ਲੱਗਾ ਹੈ। ਪੂਰਨ ਸ਼ਾਹ ਕੋਟੀ ਜੀ ਦਾ ਦੇਹਾਂਤ ਜਿਹੜਾ ਹੈ ਉਹ ਹੋ ਗਿਆ।